ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੀ ਵੀਡੀਓ ਹੈਗੀ ਹੈ ਜਿਹੜੇ ਘਰਾਂ ਦੇ ਵਿੱਚ ਆਪਾਂ ਫਲਦਾਰ ਬੂਟੇ ਲਾ ਲੈਂਦੇ ਆ, ਉਹਨਾਂ ਦੀ ਵੀਡੀਓ ਆ। ਮੇਰੇ ਫਲਦਾਰ ਬੂਟੇ ਘਰੇ ਲੱਗੇ ਸੀਗੇ ਤੇ ਮੈਂ ਉਹਨਾਂ ਨੂੰ ਰੇਹ ਪਾਉਣ ਲੱਗਿਆ ਅੱਜ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਇਹ ਜਿਵੇਂ ਆਪਣੇ ਚੀਕੂ ਦਾ ਬੂਟਾ ਲੱਗਿਆ ਘਰੇ, ਇਹਨੂੰ ਇਸ ਟਾਈਮ ਫਲ ਆ ਗਿਆ। ਹੁਣ ਇਹਨੂੰ ਫਲ ਤੁਸੀਂ ਦੇਖ ਸਕਦੇ ਹੋ, ਇਹ ਫਲ ਆਇਆ ਹੋਇਆ ਇਹਨੂੰ, ਹਰੇਕ ਟਾਹਣੀ ਦੇ ਨਾਲ ਫਲ ਆ ਬਹੁਤ। ਪਿਛਲੇ ਸਾਲ ਘੱਟ ਸੀ, ਇਸ ਵਾਰੀ ਬਹੁਤ ਜ਼ਿਆਦਾ ਫਲ ਪਿਆ ਇਹਨੂੰ। ਇਹ ਫਲ ਕਈ ਵਾਰ ਚੀਕੂ ਦੇ ਜਿਹੜਾ ਹੁੰਦਾ ਉਹ ਡਿੱਗ ਪੈਂਦਾ। ਇਹ ਫਲ ਜਿਹੜਾ ਆਪਣਾ ਨਾ ਡਿੱਗੇ, ਉਹਦੇ ਲਈ ਆਪਾਂ ਕੀ ਕਰਨਾ ਹੈ, ਅੱਜ ਦੀ ਵੀਡੀਓ ਇਸੇ ਤੇ ਹੈਗੀ ਆ। ਸਭ ਤੋਂ ਪਹਿਲਾਂ ਤਾਂ ਇਹਦੇ ਮੁੱਢ ਦੇ ਵਿੱਚ ਜਿਵੇਂ ਮੈਂ ਗੁਡਾਈ ਕੀਤੀ ਹੋਈ ਆ, ਦੇਖੋ, ਇਹਨੂੰ ਪੋਲਾ ਕਰ ਲੈਣਾ ਸਾਰੇ ਪਾਸੇ, ਬਿਲਕੁਲ ਭੁਰਭੁਰੀ ਮਿੱਟੀ ਬਣਾ ਲੈਣੀ ਆ। ਤੇ ਆਹ ਤਣੇ ਦੇ ਨਾਲ ਜਿੱਥੇ ਵੀ ਇਹਦਾ ਤਣਾ ਸਟਾਰਟ ਹੁੰਦਾ, ਐਵੇਂ ਮਿੱਟੀ ਲਾ ਦੇਣੀ ਨਾਲ, ਕਿਉਂ ਤਣੇ ਦੇ ਵਿੱਚ ਆ ਜਿਹੜਾ ਉਹ ਪਾਣੀ ਨਾ ਜਾਵੇ। ਇਸ ਤਰ੍ਹਾਂ ਮਿੱਟੀ ਦੇ ਚਾਰੇ ਪਾਸੇ ਆਪਾਂ ਲਾ ਦੇਣੀ ਆ ਤੇ ਬਾਕੀ ਜਿਹੜੀ ਆ ਥਾਂ ਆਪਣੀ ਆ ਬਚੀ ਹੋਈ ਆ, ਇਹ ਗੁਡਾਈ ਕਰ ਲੈਣੀ ਆ। ਤੁਸੀਂ ਜਿਵੇਂ ਵੇਖਿਆ, ਆਪਣੇ ਬੂਟੇ ਨੂੰ ਫਲ ਬਹੁਤ ਜ਼ਿਆਦਾ ਆਇਆ। ਇਸ ਟਾਈਮ ਇਹਨੂੰ ਖੁਰਾਕ ਦੀ ਪੂਰੀ ਜ਼ਰੂਰਤ ਹੁੰਦੀ ਆ। ਖੁਰਾਕ ਇਹਨੂੰ ਜਿਹੜੀ ਆਪਾਂ ਦੇਣੀ ਆ, ਉਹ ਤੁਸੀਂ ਦੇਖ ਸਕਦੇ ਹੋ, ਜਿਵੇਂ ਆਪਣੇ ਕੋਲ ਆ ਰੂੜੀ ਆ, ਇਹ ਗਲੀ ਸੜੀ ਰੂੜੀ ਪਿਛਲੇ ਸਾਲ ਵਾਲੀ ਆ, ਆਪਣੀ ਤਾਜ਼ੀ ਰੂੜੀ ਜਿਹੜੀ ਨਹੀਂ ਪਾਉਣੀ ਗੀ ਆਪਾਂ, ਇੱਕ ਸਾਲ ਪੁਰਾਣੀ ਪਾਉਣੀ ਆ। ਜੇ ਰੂੜੀ ਆਪਣੇ ਕੋਲ ਨਹੀਂ ਹੈਗੀ, ਜਿਵੇਂ ਸ਼ਹਿਰ ਦੇ ਵਿੱਚ ਰਹਿੰਦੇ ਆਪਾਂ, ਉੱਥੇ ਤੁਸੀਂ ਵਰਮਿੰਗ Compost ਜਿਹੜੀ ਹੈਗੀ ਉਹ ਪਾ ਸਕਦੇ ਹੋ। ਐਡਾ ਜਿਹੜਾ ਬੂਟਾ ਹੈ, ਇਹਨੂੰ ਆਪਾਂ ਘੱਟੋ ਘੱਟ ਇਹ ਅੱਧਾ ਬੱਠਲ ਆਪਾਂ ਜਿਹੜਾ ਰੂੜੀ ਦਾ ਇਹਨੂੰ ਦੇ ਦਿਆਂਗੇ। ਇਹ ਪਹਿਲਾਂ ਗੁਡਾਈ ਕਰ ਲੈਣੀ, ਪੋਲਾ ਕਰ ਲੈਣਾ ਥਾਂ, ਉਸ ਤੋਂ ਬਾਅਦ ਇਹਦੇ ਵਿੱਚ ਰੂੜੀ ਮਿਕਸ ਕਰ ਲੈਣੀ। ਇਹਦੇ ਚਾਰੇ ਪਾਸੇ ਰੂੜੀ ਆ ਜਿਹੜੀ ਵਾਹਵਾ ਪਾ ਦੇ, ਕਰੀਬ ਅੱਧਾ ਪੌਣਾ ਬੱਠਲ ਜਿਹੜਾ ਹੈਗਾ ਰੂੜੀ ਦਾ, ਉਹ ਇਹਦੇ ਵਿੱਚ ਮਿੱਟੀ ਦੇ ਮਿਕਸ ਕਰਨਾ ਆਪਾਂ। ਰੂੜੀ ਆਪਾਂ ਪਾਤੀ ਆ। ਹੁਣ ਜਿਹੜਾ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਕਲੀ ਆਪਾਂ ਕਲੀ ਵੀ ਮਿਕਸ ਕਰਾਂਗੇ। ਕਲੀ ਪਾਤੀ ਆ। ਇਸੇ ਤਰ੍ਹਾਂ ਆਪਣੇ ਘਰੇ ਜਿੰਨੇ ਵੀ ਫਲਦਾਰ ਬੂਟੇ ਆ, ਜਿਨ੍ਹਾਂ ਨੂੰ ਫਲ ਪੈਣਾ ਸ਼ੁਰੂ ਹੋ ਗਿਆ, ਉਹਨਾਂ ਨੂੰ ਇਸੇ ਤਰ੍ਹਾਂ ਸਾਰੀ ਜਿਹੜੀ ਖੁਰਾਕ ਆ ਦਿਓ ਆਪਣੀ, ਬਿਲਕੁਲ ਔਰਗੈਨਿਕ ਆ ਇਹ। ਕਲੀ ਪਾਉਣ ਤੋਂ ਬਾਅਦ ਆਪਾਂ ਰੂੜੀ, ਮਿੱਟੀ ਤੇ ਕਲੀ ਨੂੰ ਮਿਕਸ ਕਰ ਦਿਆਂਗੇ ਆਪਾਂ, ਜਿਹੜੀ ਥੱਲੇ ਮਿਕਸ ਹੋ ਜਾਏ ਵਿੱਚ ਮਿੱਟੀ ਦੇ ਚੰਗੀ ਤਰ੍ਹਾਂ।
ਬਸ ਇਹ ਧਿਆਨ ਰੱਖਣਾ, ਤਣੇ ਦੇ ਦੁਆਲੇ ਆਪਾਂ ਜਿਹੜੀ ਮਿੱਟੀ ਹੈਗੀ ਜ਼ਰੂਰ ਲਾ ਦੇਣੀ ਹੈ, ਤਣੇ ਦੇ ਨੇੜੇ ਪਾਣੀ ਨਹੀਂ ਜਾਣ ਦੇਣਾ ਗਾ। ਇਹ ਮਿਕਸ ਹੋ ਗਈ ਆਪਣੀ। ਇਸ ਤੋਂ ਬਾਅਦ ਆਪਾਂ ਦਿਆਂਗੇ ਪਾਣੀ ਇਹਨੂੰ। ਪਾਣੀ ਦਾ ਪੂਰਾ ਭਰ ਦੇਣਾ ਹੈ। ਪਾਣੀ ਜਿੰਨਾ ਵੀ ਆਪਾਂ ਦੇਣਾ ਹੈ, ਪਾਣੀ ਜਿਹੜਾ ਹੈਗਾ ਉਹ ਆਪਾਂ ਬੂਟੇ ਨੂੰ ਜਿਹੜਾ ਹੈਗਾ, ਕੋਈ ਵੀ ਬੂਟਾ ਲੱਗਿਆ ਆਪਾਂ ਸ਼ਾਮ ਨੂੰ ਹੀ ਦੇਣਾ ਹੈ। ਸਵੇਰੇ ਆਪਾਂ ਸੂਰਜ ਨਿਕਲਣ ਤੋਂ ਪਹਿਲਾਂ ਪਾਣੀ ਦੇ ਸਕਦੇ, ਉਸ ਤੋਂ ਬਾਅਦ ਨਹੀਂ। ਜਿੰਨਾ ਵੀ ਪਾਣੀ ਆ ਕੋਸ਼ਿਸ਼ ਕਰੋ ਤੁਸੀਂ ਸ਼ਾਮ ਨੂੰ ਹੀ ਦਿਓ। ਇਸੇ ਤਰ੍ਹਾਂ ਆਪਣਾ ਦੂਜਾ ਬੂਟਾ ਅੰਜੀਰ ਦਾ ਲੱਗਿਆ ਹੋਇਆ ਹੈ। ਇਹਨੂੰ ਵੀ ਅੰਜੀਰ ਆਈ ਸੀ ਪਿਛਲੇ ਸਾਲ, ਫਲ ਲੱਗ ਗਿਆ ਸੀਗਾ। ਇਸ ਵਾਰ ਇਹਨੂੰ ਵੀ ਆਪਾਂ ਜਿਹੜਾ ਹੈਗਾ ਇਹਨੂੰ ਰੂੜੀ ਦਿਆਂਗੇ। ਤੁਸੀਂ ਇੱਕ ਖਿਆਲ ਰੱਖਿਆ ਜੇ, ਬੂਟੇ ਤੋਂ 1 ਫੁੱਟ ਦੇ ਥੱਲੇ ਥੱਲੇ ਕੋਈ ਵੀ ਆਪਾਂ ਜਿਹੜੀ ਟਾਹਣੀ ਹੈ ਨਵੀਂ ਨਹੀਂ ਫੁੱਟਣ ਦੇਣੀ। ਜਿਵੇਂ ਇਹਦੇ ਆਹ ਫੁੱਟੀ ਹੋਈ ਆ, ਇਹ ਨਿਕਲੀ ਆ, ਇੱਕ ਟਾਹਣੀ ਆਹ ਨਿਕਲ ਰਹੀ ਆ। ਇਹ ਜਿਹੜੀਆਂ ਟਾਹਣੀਆਂ ਹੈਗੀਆਂ ਆਪਾਂ 1 ਫੁੱਟ ਤੱਕ ਸਾਰੀਆਂ ਤੋੜ ਦੇਣੀਆਂ। 1 ਫੁੱਟ ਤੋਂ ਥੱਲੇ ਜਿਹੜੀ ਕੋਈ ਵੀ ਟਾਹਣੀ ਨਹੀਂ ਨਿਕਲਣ ਦੇਣੀ ਗੀ, ਸਾਰੀਆਂ ਤੋੜ ਦਿਆਂਗੇ। ਇਸ ਤੋਂ ਉੱਪਰ ਉੱਪਰ ਬੂਟਾ ਜਿਹੜਾ ਹੈਗਾ ਚੱਲੇ। ਇਸੇ ਤਰ੍ਹਾਂ ਹੀ ਇਹਦੇ ਤਣੇ ਨਾਲ ਵੀ ਆਪਾਂ ਜਿਹੜੀ ਮਿੱਟੀ ਆ ਉਹ ਮਿੱਟੀ ਇਹਦੇ ਤਣੇ ਨਾਲ ਐਂ ਲਾ ਦਿਆਂਗੇ, ਤਾਂ ਜੋ ਤਣੇ ਦੇ ਵਿੱਚ ਪਾਣੀ ਨਾ ਵੜੇ। ਜਿਹੜੀਆਂ ਜੜ੍ਹਾਂ ਹੁੰਦੀਆਂ ਇਹਦੀਆਂ ਖੁਰਾਕ ਵਾਲੀਆਂ, ਉਹ ਇੱਥੇ ਸਾਈਡ 'ਤੇ ਹੁੰਦੀਆਂ ਛੋਟੀਆਂ ਛੋਟੀਆਂ। ਇਹਨੂੰ ਗੁਡਾਈ ਕਰਕੇ ਤੇ ਇਸੇ ਤਰ੍ਹਾਂ ਹੀ ਰੂੜੀ ਇਹਨੂੰ ਵੀ ਮਿਕਸ ਕਰ ਦਿਓ। ਜਿਵੇਂ ਛੋਟਾ ਬੂਟਾ ਇਹਨੂੰ ਰੂੜੀ ਥੋੜ੍ਹੀ ਜਿਹੀ ਘੱਟ ਦਿਆ ਜੇ, ਵੱਡੇ ਬੂਟੇ ਨੂੰ ਆਪਾਂ ਉਹਦੇ ਹਿਸਾਬ ਨਾਲ ਜ਼ਿਆਦਾ ਰੂੜੀ ਦੇ ਸਕਦੇ ਹਾਂ। ਇਹਨੂੰ ਆਪਾਂ ਥੋੜ੍ਹੀ ਜਿਹੀ ਘੱਟ ਰੂੜੀ ਜਿਹੜੀ ਦਿਆਂਗੇ। ਇਹ ਆਪਣਾ ਦੂਸਰਾ ਬੂਟਾ ਚੀਕੂ ਦਾ। ਪਹਿਲਾਂ ਤੁਸੀਂ ਦੇਖਿਆ ਜਿਹੜਾ ਘਰੇ ਲੱਗਿਆ ਸੀ, ਉਹਨੂੰ ਫਲ ਦੇਖਿਆ, ਫਲ ਇਹਨੂੰ ਵੀ ਬਹੁਤ ਆਇਆ ਹੋਇਆ। ਇਹ ਇੱਕ ਸਾਲ ਉਹਦੇ ਤੋਂ ਪੁਰਾਣਾ ਹੈ ਬੂਟਾ, ਇਹਦੇ ਵੀ ਫਲ ਲੱਗਿਆ ਹੋਇਆ। ਇਹਨੂੰ ਵੀ ਉਸੇ ਤਰ੍ਹਾਂ ਆਪਾਂ ਗੁਡਾਈ ਕਰਕੇ ਤੇ ਤਣੇ ਦੇ ਨਾਲ ਜਿਹੜੀ ਮਿੱਟੀ ਉੱਥੇ ਲਾ ਦੇਣੀ ਆ ਆਪਾਂ ਸਾਰੀ। ਉਸੇ ਤਰ੍ਹਾਂ ਰੂੜੀ ਇਹਨੂੰ ਵੀ ਪਾਵਾਂਗੇ। ਇਹਦੇ ਫਲ ਜਿਹੜਾ ਉਹ ਚੀਕੂ ਲੱਗੇ ਆਉਂਦੇ ਆ ਇਹਨੂੰ। ਆਹ ਦੇਖੋ, ਆਹ ਚੀਕੂ ਬਣਿਆ ਖੜਾ ਹੈ। ਇਸ ਤਰ੍ਹਾਂ ਇਹ ਸਾਰੇ ਬੂਟੇ ਇਹ ਚੀਕੂ ਨਾਲ ਹੀ ਭਰ ਜਾਣੇ ਆ। ਜਿੰਨੇ ਵੀ ਫਲ ਆ ਸਾਰੇ ਆ ਵੇਖੋ ਕਿਵੇਂ ਗੁੱਛਿਆਂ ਦੇ ਵਿੱਚ ਲੱਗਦੇ ਆ। ਇਹ ਸਾਰੇ ਕਾਮਯਾਬ ਆਪਾਂ ਕਰ ਦੇਣੇ ਆ। ਬਸ ਰੂੜੀ ਇਹਨੂੰ ਵੀ ਪਾ ਦੇਣੀ ਉਸੇ ਤਰੀਕੇ ਨਾਲ ਹੀ। ਇਹਦੇ ਮੁੱਢ ਦੇ ਵਿੱਚ ਵੀ ਗੁਡਾਈ ਕਰਕੇ ਤੇ ਇਹਨੂੰ ਵੀ ਰੂੜੀ ਪਾਉਣੀ ਆ। ਤੇ ਅੱਜ ਕੱਲ੍ਹ ਜਿਵੇਂ ਗਰਮੀ ਬਹੁਤ ਜ਼ਿਆਦਾ ਆ, ਗਰਮੀਆਂ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਹਰੇਕ ਬੂਟੇ ਨੂੰ, ਆਪਣੇ ਜਿੰਨੇ ਵੀ ਬੂਟੇ ਲੱਗੇ ਆ ਘਰ ਦੇ ਵਿੱਚ, ਉਹਨੂੰ ਪਾਣੀ ਆ ਜਿਹੜਾ ਹਰ ਦੂਜੇ ਦਿਨ ਜ਼ਰੂਰ ਦੇਣਾ ਹੈ ਔਰ ਪਾਣੀ ਸ਼ਾਮ ਨੂੰ ਦੇਣਾ ਹੈ। ਇਹ ਆਪਣਾ ਅਮਰੂਦ ਦਾ ਬੂਟਾ ਹੈ। ਇਹਨੂੰ ਵੀ ਦੇਖੋ ਅਮਰੂਦ ਲੱਗੇ ਆਉਂਦੇ ਆ, ਛੋਟੇ ਛੋਟੇ ਬਣੇ ਹੋਏ ਆ। ਇਹਦੀ ਵੀ ਗੁਡਾਈ ਕਰਕੇ ਇਹਨੂੰ ਵੀ ਅੱਜ ਰੂੜੀ ਆਪਾਂ ਪਾ ਦੇਣੀ ਆ। ਉਸੇ ਤਰ੍ਹਾਂ ਇੱਕ ਹੋਰ ਆਪਣਾ ਅਮਰੂਦ ਦਾ ਬੂਟਾ ਹੈ। ਇਹ ਜਿਹੜਾ ਹੈਗਾ ਪਿੰਕ ਅਮਰੂਦ ਹੁੰਦੇ, ਵਿੱਚੋਂ ਆਪਾਂ ਚੀਰੀ ਦਾ ਤਾਂ ਜਿਹੜੇ ਪਿੰਕ ਨਿਕਲਦੇ ਆ, ਉਹ ਬੂਟਾ ਲੱਗਿਆ। ਇਹਨੂੰ ਵੀ ਦੇਖੋ ਅਮਰੂਦ ਜਿਹੜੇ ਆ ਉਹ ਲੱਗੇ ਆ। ਇਹਨੂੰ ਆਪਾਂ ਪਿਛਲੀ ਵਾਰ ਪਾਈ ਸੀ ਰੂੜੀ, ਹੁਣ ਦੁਬਾਰਾ ਇੱਕ ਵਾਰ ਫਿਰ ਪਾਵਾਂਗੇ। ਇਹਦੇ ਵੀ ਹਰੇਕ ਟਾਹਣੀ ਦੇ ਨਾਲ ਜਿਵੇਂ ਦੇਖ ਸਕਦੇ ਹੋ ਤੁਸੀਂ ਅਮਰੂਦ ਲੱਗੇ ਹੋਏ ਆ ਔਰ ਛੋਟੇ ਛੋਟੇ ਬਣੇ ਵੀ ਆਉਂਦੇ ਆ, ਕੁਛ ਨਵੇਂ ਲੱਗ ਰਹੇ ਆ ਥੱਲੇ।
ਇਹਦੀ ਵੀ ਜਿਹੜੀ ਗੁਡਾਈ ਆਪਾਂ ਕਰਕੇ ਤੇ ਇਹਨੂੰ ਜਿਹੜਾ ਹੈਗਾ ਆਪਾਂ ਰੂੜੀ ਤੇ ਉਸੇ ਤਰ੍ਹਾਂ ਆਪਾਂ ਕਲੀ ਪਾਵਾਂਗੇ। ਸਰ੍ਹੋਂ ਦੀ ਖਲ ਜੇ ਤੁਸੀਂ ਪਾਉਣੀ ਆ, ਹੈ ਤੁਹਾਡੇ ਕੋਲ ਤਾਂ ਪਾ ਸਕਦੇ ਹੋ, ਨਹੀਂ ਤਾਂ ਕੋਈ ਐਡੀ ਜ਼ਰੂਰੀ ਨਹੀਂ ਗੀ। ਇਹ ਬੇਰੀ ਆਪਣੀ, ਜਿਹਨੂੰ ਅੱਜ ਕੱਲ੍ਹ ਐਪਲ ਬੇਰੀ ਕਹਿੰਦੇ ਆ, ਇਹ ਐਪਲ ਬੇਰੀ ਆ। ਜਿਵੇਂ ਛੋਟੇ ਸੇਬ ਆਉਂਦੇ ਆ ਆਪਣੇ, ਉਸ ਤਰ੍ਹਾਂ ਦੇ ਇਹਨੂੰ ਬੇਰ ਲੱਗਦੇ ਆ। ਐਤਕੀ ਲੱਗੇ ਸੀ ਬਹੁਤ, ਇਹਦੀ ਕਟਾਈ ਕੀਤੀ ਆ, ਦੁਬਾਰਾ ਇਹਨੇ ਹੁਣ ਜਿਹੜੀ ਹੈਗੀ ਹੈ ਗਰੋਥ ਕੀਤੀ ਆ ਆਪਦੀ। ਇਹਨੂੰ ਵੀ ਬੇਰ ਬਹੁਤ ਜ਼ਿਆਦਾ ਲੱਗਦੇ ਆ। ਅਗਲੀ ਕਿਸੇ ਵੀਡੀਓ 'ਚ ਆਪਾਂ ਬੇਰ ਲੱਗੇ ਇਹਨੂੰ ਦਿਖਾਵਾਂਗੇ। ਵੀਡੀਓ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਕਰ ਦਿਓ ਜੇ, ਸ਼ੇਅਰ ਕਰ ਦਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਤੱਕ।